ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹਾਜ਼ਰੀ ਜ਼ਰੂਰ ਲਗਾਇਆ ਕਰੋ ਨਮੋ ਨਾਰਾਇਣ ਲਿਖ ਕੇ। ਦੂਜੀ ਗੱਲ, ਵੀਡੀਓ ਨੂੰ ਮੈਂ ਬਹੁਤ ਹੀ ਵਿਸਤਾਰ ਦੇ ਨਾਲ ਤੁਹਾਡੇ ਨਾਲ ਸਾਂਝੀ ਕਰੂੰਗੀ, ਕਿਉਂਕਿ ਫਿਰ ਤੁਸੀਂ ਕਹਿ ਦੇਣਾ ਸਾਡੇ ਕੋਲ ਸਮਝ ਨਹੀਂ ਆਈ। ਪਹਿਲਾਂ ਧਿਆਨ ਰੱਖੋ ਮੈਂ ਕਹਿਣ ਕੀ ਲੱਗੀ ਹਾਂ, ਕਾਹਦੇ ਕਾਹਦੇ ਵਾਸਤੇ ਇਹ ਜਿਹੜਾ ਉਪਾਅ ਹੈਗਾ। ਇਹ ਬਹੁਤ ਹੀ, ਪਹਿਲੀ ਤਾਂ ਗੱਲ ਤੁਸੀਂ ਇਹ ਸਮਝੋ, ਚਮਤਕਾਰੀ ਜਿਹੜਾ ਉਪਾਅ, ਚਮਤਕਾਰੀ ਉਪਾਅ, ਬਹੁਤ ਹੀ ਫਾਇਦੇਮੰਦ ਉਪਾਅ। ਤੁਸੀਂ ਦੇਖੋ, ਜੰਤਰੀਆਂ ਮੰਤਰੀਆਂ ਪੜ੍ਹਾ ਪੜ੍ਹਾ ਹੰਭ ਗਏ ਤੁਹਾਡੇ ਕੋਲੋਂ। ਕਈ ਵਾਰੀ ਆਪਾਂ ਸਾਰੇ ਪਰਿਵਾਰ ਦੀ ਜੰਤਰੀ ਨਹੀਂ ਵੀ ਪੜ੍ਹਾ ਸਕਦੇ, ਇੱਕ ਦੀ ਪੜ੍ਹਾ ਲਈ ਤੇ ਬਾਕੀਆਂ ਦੀ ਰਹਿ ਜਾਂਦੀ ਹੈ। ਹੁਣ ਤੁਸੀਂ ਕਰਨਾ ਕੀ ਆ? ਦੇਖੋ, ਪਹਿਲਾਂ ਤਾਂ ਗੌਰ ਨਾਲ ਸੁਣੋ ਵੀ ਕਾਹਦੇ ਵਾਸਤੇ ਆ। ਪਰਿਵਾਰ ਦੇ ਵਿੱਚ ਲੜਾਈ ਝਗੜਾ ਪਤੀ ਪਤਨੀ ਦਾ, ਨੂੰਹ ਸਹੁਰੇ ਦਾ, ਨੂੰਹ ਸੱਸ ਦਾ, ਜਾਂ ਫਿਰ ਮਾਂ ਪੁੱਤ ਦਾ, ਜਾਂ ਭਰਾਵਾਂ ਭਰਾਵਾਂ ਦਾ, ਜਾਂ ਫਿਰ ਜਵਾਨ ਬੱਚੇ ਤੇ ਆਪਸ ਵਿੱਚ ਹੀ ਲੜਦੇ ਝਗੜਦੇ ਨੇ, ਖੂਨ ਕਹਾੜਾ ਹੋ ਜਾਂਦੇ ਨੇ। ਹਰ ਟਾਈਮ ਤੁਹਾਡੇ ਘਰੋਂ ਕਲੇਸ਼ ਨਹੀਂ ਜਾਂਦਾ। ਤੁਸੀਂ ਜਿੰਨਾ ਮਰਜ਼ੀ ਬਾਹਰੋਂ ਥੱਕ ਹਾਰ ਕੇ ਆਉਂਦੇ ਹੋ, ਤਾਂ ਘਰੇ ਆਉਂਦੇ ਨੂੰ ਉਹੀ ਮਝੀਟ ਮਝੀਟੀ, ਉਹੀ ਕਲੇਸ਼, ਬੁਰਾ ਹਾਲ ਘਰ ਦਾ। ਸਮਝ ਤੋਂ ਬਾਹਰ ਹੋ ਜਾਂਦਾ। ਜਿਹੜੇ ਘਰ ਦੇ ਵਿੱਚ ਕਲੇਸ਼ ਇੰਨਾ ਪਵੇ ਨਾ, ਬੰਦੇ ਵੀ ਅੱਕ ਜਾਂਦੇ ਨੇ। ਕਈ ਵਾਰ ਤਾਂ ਬੰਦੇ ਆਤਮ ਹੱਤਿਆ ਕਰਨ ਦਾ ਡਿਸਾਈਡ ਕਰ ਲੈਂਦੇ ਨੇ, ਕਈ ਲੇਡੀ ਵੀ ਕਰ ਲੈਂਦੀਆਂ ਨੇ, ਕਿ ਕਲੇਸ਼ ਚੀਜ਼ ਹੀ ਇੱਕ ਇਹੋ ਜਿਹੀ ਹੈ, ਇਹ ਖੂਨ ਪੀਂਦਾ। ਇਹ ਕੋਈ ਆਪਣੇ ਆਪ ਨਹੀਂ ਕਲੇਸ਼ ਪੈਂਦਾ, ਇਹ ਵੀ ਇੱਕ ਬਹੁਤ ਹੀ ਭਿਆਨਕ ਘਰ ਦੇ ਵਿੱਚ ਨਕਾਰਾਤਮਕ, ਜਿਹਨੂੰ ਆਪਾਂ ਕਹਿੰਦੇ ਨਕਾਰਾਤਮਕ ਆਤਮਾ ਕਹਿ ਦਿਓ, ਬੁਰੀ ਆਤਮਾ ਕਹਿ ਦਿਓ, ਜਾਂ ਕਿਸੇ ਵੀ ਕਿਸਮ ਦਾ ਗ੍ਰਹਿ ਦੋਸ਼ ਕਹਿ ਦਿਓ, ਇਹ ਉਹਦੇ ਨਾਲ ਇਹ ਕੰਮ ਹੁੰਦੇ ਨੇ ਘਰ ਦੇ ਵਿੱਚ ਬਹੁਤ ਹੀ ਕੈੜਾ, ਜਾਂ ਕਿਸੇ ਦਾ ਕੁਛ ਮਾੜਾ ਮੋਟਾ ਕੀਤਾ ਕਰਾਇਆ ਵੀ ਹੁੰਦਾ ਇਹਦੇ ਵਿੱਚ, ਬਹੁਤ ਕੁਛ ਹੁੰਦਾ ਇਹਦੇ ਵਿੱਚ, ਸਾਰਾ ਕੁਛ ਹੀ ਆ ਜਾਣਾ। ਤੁਸੀਂ ਹੁਣ ਕਰਨਾ ਕੀ ਆ, ਧਿਆਨ ਨਾਲ ਸੁਣਿਓ, ਫਿਰ ਕਹਿ ਦੇਣਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਤੁਸੀਂ ਤਾਂ ਬੋਲੇ ਹੀ ਨਹੀਂ, ਕਿਹਾ ਹੀ ਨਹੀਂ। ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ। ਮੈਂ ਤਾਂ ਹੀ ਵੀਡੀਓ ਇਕਾਂਤ ਦੇ ਵਿੱਚ ਬੈਠ ਕੇ ਵੱਖਰੇ ਕਮਰੇ 'ਚ ਬਣਾਉਣੀ ਆ। ਪਹਿਲਾਂ ਤਾਂ ਤੁਸੀਂ ਇੱਕ ਪਾਈਆ ਸਰ੍ਹੋਂ ਲੈਣੀ ਆ ਪੀਲੇ ਰੰਗ ਦੀ। ਇਸ ਸਰ੍ਹੋਂ ਨੂੰ ਇੱਕ ਡੋਂਗੇ ਦੇ ਵਿੱਚ, ਇੱਕ ਕੌਲੇ ਦੇ ਵਿੱਚ ਪਾ ਲੈਣਾ। ਸਰ੍ਹੋਂ ਸ਼ਨੀਵਾਰ ਤੋਂ, ਇਹ ਜਿਹੜਾ ਉਪਾਅ, ਇਹ ਸ਼ਨੀਵਾਰ ਤੋਂ ਸ਼ੁਰੂ ਕਰਨਾ। ਮੈਂ ਸ਼ੁੱਕਰਵਾਰ ਨੂੰ ਵੀਡੀਓ ਪਾ ਰਹੀ ਹਾਂ, ਸ਼ਨੀਵਾਰ ਨੂੰ ਇਹ ਕੰਮ ਤੁਸੀਂ ਕਰਨਾ, ਕਿਉਂਕਿ ਸ਼ੁੱਕਰਵਾਰ ਨੂੰ ਤੁਸੀਂ ਸਰ੍ਹੋਂ ਆਪਦੇ ਘਰੋਂ ਲਿਆ ਕੇ ਰੱਖ ਲਓ। ਪਾਈਆ ਸਰ੍ਹੋਂ ਤਾਂ ਘੱਟ ਨਾ ਹੋਵੇ, ਵੱਧ ਭਾਵੇਂ ਹੋਵੇ, ਇਹ ਲਗਾਤਾਰ ਕੰਮ ਕਰਨਾ ਡੇਲੀ, ਸ਼ਨੀਵਾਰ ਤੋਂ ਸ਼ੁਰੂ ਕਰਕੇ ਹਰ ਰੋਜ਼ ਕਰਨਾ।
ਸਰ੍ਹੋਂ ਦੇ ਵਿੱਚ ਪਾਣੀ ਨਹੀਂ ਪਾਉਣਾ। ਪਹਿਲਾਂ ਤਾਂ ਇਹ ਸੁਣ ਲਓ, ਕਈ ਕਹਿੰਦੇ ਨੇ ਭਿਉਂ ਕੇ ਰੱਖਣੀ ਹੈ। ਨਹੀਂ ਜੀ, ਨਾ ਭਿਉਂ ਕੇ। ਭਿਉਂ ਕੇ ਸਵਾ ਆਪਾਂ ਕਿੱਥੋਂ ਰੱਖਾਂਗੇ ਪਾਈਆ? ਜੇ ਆਪਾਂ ਭਿਉਂ ਲਈ, ਉਹ ਤਾਂ ਤੀਜੇ ਚੌਥੇ ਦਿਨ ਸਮੈਲ ਆਉਣੀ ਸ਼ੁਰੂ ਹੋ ਜਾਣੀ ਸਰ੍ਹੋਂ ਦੇ ਵਿੱਚ। ਤਾਂ ਸੁੱਕੀ ਸਰ੍ਹੋਂ ਰੱਖਣੀ ਆ। ਕਿੱਥੇ ਰੱਖਣੀ ਆ? ਜਿਹੜੇ ਤੁਹਾਡਾ ਮਾਸਟਰ ਬੈੱਡਰੂਮ ਆ, ਸਮਝ ਗਏ ਨਾ? ਮਾਸਟਰ ਬੈੱਡਰੂਮ ਵੱਡਿਆਂ ਦਾ ਜਿਹੜਾ ਹੁੰਦਾ ਵਾ, ਉੱਥੇ ਰੱਖਣੀ ਆ। ਹੁਣ ਤੁਸੀਂ ਕੀ ਕਰਨਾ, ਉਸ ਸਰ੍ਹੋਂ ਨੂੰ ਰੋਜ਼ ਡੇਲੀ ਲੈ ਕੇ ਥੋੜ੍ਹੀ ਜਿਹੀ ਸ਼ਾਮ ਟਾਈਮ ਜਦੋਂ ਸੂਰਜ ਛਿਪ ਜਾਵੇ, ਉਸ ਤੋਂ ਬਾਅਦ ਇਹ ਕੰਮ ਕਰਨਾ। ਥੋੜ੍ਹੀ ਜਿਹੀ ਹੱਥ 'ਤੇ ਇੰਨੀ ਕੁ ਪਾ ਲੈਣੀ ਆ, ਪਾ ਕੇ ਦੋਨਾਂ ਹੱਥਾਂ ਦੇ ਨਾਲ ਉਹਨੂੰ ਐਂ ਕਰ ਲੈਣਾ। ਐਂ ਕਰਕੇ ਐਂ ਕਹਿਣਾ ਵੀ ਸਾਡਾ ਪਰਿਵਾਰ ਇੱਕ ਮਿੱਕ ਹੋ ਜਾਵੇ, ਸਾਡੇ ਪਰਿਵਾਰ ਦੇ ਵਿੱਚ ਲੜਾਈ ਨਾ ਪਵੇ, ਝਗੜਾ ਨਾ ਪਵੇ, ਖੁਸ਼ੀ ਰਹਿਣ ਸਾਡਾ ਪਰਿਵਾਰ। ਬਸ ਇੰਨਾ ਹੀ ਕਹਿਣਾ, 11 ਵਾਰ ਕਹਿ ਦੇਣਾ ਇਹੀ ਗੱਲ, ਹੋਰ ਜ਼ਿਆਦਾ ਕੁਛ ਨਹੀਂ ਤੁਸੀਂ ਕਹਿਣਾ। ਉਹ ਤੋਂ ਬਾਅਦ ਇਹ ਸਰ੍ਹੋਂ ਨੂੰ ਬਾਹਰ ਸੜਕ 'ਤੇ, ਬੀਹੀ 'ਚ, ਕੁਛ ਵੀ ਤੁਹਾਡਾ ਘਰ ਦੇ ਮੂਹਰੇ 'ਚ, ਗੇਟ ਤੋਂ ਬਾਹਰ ਕੁਛ ਵੀ ਚੱਲਦਾ, ਉੱਥੇ ਸੁੱਟ ਦੇਣੀ। ਦੇਖੋ, ਇਹਦੇ ਵਿੱਚ ਬੁਰਾ ਕਿਸੇ ਦਾ ਨਹੀਂ, ਨਾ ਉੱਪਰ 'ਚ ਹੀ ਲੰਘਣ ਵਾਲੇ ਦਾ, ਨਾ ਹੀ ਆਪਾਂ ਬੁਰਾ ਕਰਨਾ ਕਿਸੇ ਦਾ। ਉਹ ਤਾਂ ਜਦੋਂ ਲੋਕੀ ਨਿਕਲਣਗੇ, ਉਹਨਾਂ ਨੇ ਪੈਰਾਂ ਦੇ ਨਾਲ ਲਤੜੀ ਜਾਣਾ, ਉਵੇਂ ਉਵੇਂ ਗ੍ਰਹਿ ਦੋਸ਼ ਜੋ ਵੀ ਤੁਹਾਡੇ ਘਰ ਦਾ ਕਲੇਸ਼, ਲੜਾਈ ਝਗੜਾ ਖਤਮ ਹੁੰਦਾ ਜਾਣਾ। ਕਿਸੇ ਦਾ ਵੀ ਇਹਦੇ ਵਿੱਚ ਬੁਰਾ ਨਹੀਂ, ਕਿ ਬੁਰਾ ਕਰਕੇ ਕਦੇ ਵੀ ਆਪਦਾ ਭਲਾ ਨਹੀਂ ਹੁੰਦਾ। ਜੇ ਤੁਸੀਂ ਸੋਚੋਗੇ ਵੀ ਕਿਸੇ ਦਾ ਬੁਰਾ ਕਰੋਗੇ, ਤਾਂ ਵੀ ਆਪਦਾ ਹੀ ਬੁਰਾ ਹੁੰਦਾ। ਸੋਚੋ ਵੀ ਨਾ, ਦਿਮਾਗ 'ਚ ਵੀ ਨਾ ਲਿਆਵੋ ਕਿਸੇ ਦਾ ਬੁਰਾ। ਜੇ ਕਿ ਕਰ ਗਿਆ ਤਾਂ ਵੀ ਕਹੋ, ਮਾਲਕਾ ਤੂੰ ਜਾਣਦਾ, ਸਾਨੂੰ ਕੋਈ ਪਤਾ ਨਹੀਂ ਹੈ ਕਿ ਨਹੀਂ, ਕਰਨ ਵਾਲਾ ਕਰ ਗਿਆ, ਬਸ ਤੂੰ ਸਾਡੇ 'ਤੇ ਮਿਹਰ ਭਰਿਆ ਹੱਥ ਰੱਖੀਂ। ਇਹ ਲਗਾਤਾਰ ਕਰਨਾ। ਦੇਖੋ, ਇੱਕ ਇਹਦੇ ਵਿੱਚ ਹੋਰ ਗੱਲ ਧਿਆਨ ਦੇਣ ਵਾਲੀ ਹੈ ਜਿਹੜੀ ਤੁਸੀਂ ਫੇਰ ਕਹਿ ਦੇਣਾ ਅਸੀਂ ਤਾਂ ਜੀ ਭੁੱਲ ਗਏ। ਇੰਨਾ ਕੁ ਕੰਮ ਨਾ ਭੁੱਲਿਓ, ਹਰ ਰੋਜ਼ ਕਰਨਾ। ਇੱਕ ਬੰਦੇ ਦੀ ਸਪੈਸ਼ਲ ਡਿਊਟੀ ਲਾ ਦਿਓ ਜਿਹਨੇ ਰੋਜ਼ ਸ਼ਾਮ ਨੂੰ ਕਰਨਾ ਹੋਵੇ, ਜਿਹੜਾ ਬੰਦਾ ਭੁੱਲਦਾ ਨਹੀਂ। ਕਈ ਬੰਦੇ ਹੁੰਦੇ ਨੇ ਭੁਲੱਕੜ ਹੁੰਦੇ ਨੇ। ਅੱਵਲ ਤਾਂ ਸਾਰੇ ਪਰਿਵਾਰ ਨੂੰ ਦੱਸੋ ਵੀ ਆਹ ਕੰਮ ਆਪਾਂ ਕਰਨਾ, ਕਿਸੇ ਨਾ ਕਿਸੇ ਦੇ ਜ਼ਰੂਰ ਸ਼ਾਮ ਟਾਈਮ ਯਾਦ ਆ ਜੂ ਵੀ ਕੀਤਾ ਨਹੀਂ ਹੈਗਾ। ਨਹੀਂ, ਜਿਹੜਾ ਤੁਹਾਨੂੰ ਲੱਗਦਾ ਘਰ ਦੇ ਵਿੱਚ ਵੀ ਇਹ ਬੰਦਾ ਭੁੱਲਦਾ ਨਹੀਂ, ਤੁਸੀਂ ਕਈ ਵਾਰੀ ਬਜ਼ੁਰਗਾਂ ਨੂੰ ਡਿਊਟੀ ਦੇ ਦਿੰਦੇ ਹੋ, ਕਈ ਵਾਰੀ ਬਜ਼ੁਰਗਾਂ ਵੀ ਭੁੱਲ ਜਾਂਦੇ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂ ਕਿਸੇ ਟਾਈਮ ਬਜ਼ੁਰਗ ਦਾ ਦਿਮਾਗ ਪਤਾ ਨਹੀਂ ਕਿੱਥੇ ਜਾ ਕੇ ਉਹਨਾਂ ਦਾ ਜੁੜਿਆ ਹੁੰਦਾ। ਅਤੇ ਤੁਸੀਂ ਜਾਣੀ ਕਿਸੇ ਵੀ ਬੰਦੇ ਦੀ ਜਿਹਦੀ ਲਾਉਣੀ, ਚਾਹੇ ਬਜ਼ੁਰਗ 'ਤੇ ਹੀ ਕਰਵਾ ਦਿਓ, ਮੈਂ ਇਹ ਨਹੀਂ ਕਹਿੰਦੀ, ਪਰ ਉਹਨੂੰ ਚੇਤੇ ਨਾਲ ਯਾਦ ਕਰਵਾਤਾ ਵੀ ਮੰਮੀ ਆਹ ਕੰਮ ਕਰਨਾ ਸ਼ਾਮ ਟਾਈਮ ਜਾਂ ਡੈਡੀ ਆਹ ਕੰਮ ਕਰਨਾ, ਤੁਸੀਂ ਕਰ ਦਿਓ, ਮਾੜਾ ਜਿਹਾ ਕੰਮ ਆ, ਦੇਖਿਓ ਫਰਕ ਪੈਂਦਾ ਘਰ ਦੇ ਵਿੱਚ। ਉਹੀ ਪਰਿਵਾਰਕ ਮੈਂਬਰ ਇੱਕ ਟੇਬਲ 'ਤੇ ਬੈਠ ਕੇ ਰੋਟੀ ਖਾਊ। ਮੈਂ ਦਾਅਵੇ ਨਾਲ ਕਹਿੰਦੀ ਹਾਂ, ਗਰੰਟੀ ਨਾਲ ਕਹਿੰਦੀ ਹਾਂ, ਕਰੋ ਤਾਂ ਸਹੀ ਨਾ। ਤੁਸੀਂ ਤਾਂ ਕਰਨ ਤੋਂ ਪਹਿਲਾਂ ਹੀ ਲੱਗ ਜਾਂਦੇ ਜੀ, ਸਾਨੂੰ ਤਾਂ ਫਾਇਦਾ ਹੀ ਨਹੀਂ ਹੋਇਆ ਸੀ, ਸਾਨੂੰ ਤਾਂ ਉਹ ਨਹੀਂ ਹੋਇਆ। ਦੇਖੋ, ਪਹਿਲਾਂ ਤਾਂ ਗੱਲ ਕੋਈ ਮੇਰਾ ਸਕੈਨਰ ਹੀ ਲਾਇਆ ਲਾਇਆ, ਮੈਂ ਤੁਹਾਨੂੰ ਬਕਾਇਦਾ ਆਪਦਾ ਫੋਨ ਨੰਬਰ ਵੀ ਦਊਂਗੀ, ਪਰ ਮੇਰਾ ਥੋੜ੍ਹਾ ਜਿਹਾ ਫੋਨ ਨੰਬਰ ਦਾ ਕੋਈ ਕੰਟੈਕਟ ਕਰਨੀ ਅਸੀਂ ਕੁਝ ਚੀਜ਼ਾਂ ਉਹ ਕਰ ਰਹੇ ਹਾਂ ਅਸੀਂ। ਤੁਹਾਨੂੰ ਫੋਨ ਨੰਬਰ ਇੱਕ ਦੋ ਦਿਨ 'ਚ ਹੀ ਤੁਹਾਡੇ ਕੋਲ ਆ ਜਾਊਗਾ। ਕਿਉਂ ਟਰੇਸ 'ਤੇ ਲਵਾਇਆ ਸੀ ਫੋਨ, ਜਿਹੜੀ ਵੀ ਰਿਕਾਰਡਿੰਗ ਹੋਊ ਕਿਸੇ ਕੋਲ ਟਰੇਸ ਹੋਊਗੀ, ਮੇਰੇ ਕੋਲ ਨਹੀਂ ਕਿਸੇ ਕੋਲੇ ਹੋਊਗੀ।
ਉਹਦੇ ਵਿੱਚ ਅਗਲੇ ਦਾ ਗਲਤ ਕਮੈਂਟ ਬੋਲਣ ਵਾਲੇ ਦਾ ਨੰਬਰ ਸਭ ਕੁਝ ਆਊਗਾ, ਬਕਾਇਦਾ ਕਿ ਆਧਾਰ ਕਾਰਡ ਵੀ ਸ਼ੋਅ ਹੋਊ ਉਸ ਬੰਦੇ ਨੂੰ। ਕੰਟਰੋਲ ਰੂਮ ਦੇ ਵਿੱਚ ਜਿੱਥੇ ਮੈਂ ਇਹ ਕੰਮ ਕਰਾਉਣਾ, ਮੈਂ ਬਹੁਤ ਪਾਬੰਦੀ ਨਾਲ ਕਰਾ ਰਹੀ ਹਾਂ। ਮੈਨੂੰ ਵੀ ਪਤਾ ਲੋਕੀ ਬਹੁਤ ਕੁਝ ਕਰਦੇ ਨੇ। ਹੈਂ, ਦੂਜੀ ਗੱਲ ਰਹੀ, ਕੋਈ ਵੀ ਕੰਮ ਹਰ ਇੱਕ ਬੰਦਾ ਸੋਚ ਸਮਝ ਕੇ ਕਰਦਾ ਵਾ। ਦੇਖੋ, ਫੋਨ ਕਿਸੇ ਨੇ ਨਹੀਂ ਕਰਨਾ ਮੈਨੂੰ, ਮੈਂ ਹੁਣ ਤੁਹਾਨੂੰ ਦੱਸਦੀ, ਸਿਰਫ ਮੈਨੂੰ ਮੈਸੇਜ ਕਰਨਾ, ਉਹ ਵੀ ਬੋਲ ਕੇ WhatsApp message ਕਰਨਾ। ਫੋਨ ਮੈਂ ਕਿਸੇ ਦਾ ਚੱਕਣਾ ਨਹੀਂ। ਜਦੋਂ ਮੈਨੂੰ ਟਾਈਮ ਹੋਊ, ਮੈਂ ਤੁਹਾਡੇ ਮੈਸੇਜ ਪੜ੍ਹੂੰਗੀ ਅਤੇ ਤੁਹਾਨੂੰ ਬੈਕ ਮੈਸੇਜ ਮੈਂ ਕਰੂੰਗੀ। ਕਿ ਫੋਨ ਤਾਂ ਐਂ ਹੁੰਦਾ, ਉੱਧਰ ਬੰਦੇ ਦਾ ਕੋਈ ਰਿਸ਼ਤੇਦਾਰ ਆਇਆ ਹੁੰਦਾ ਨਾ, ਟਨ ਟਨ ਕਰਵਾਈ ਜਾਂਦਾ। ਤੁਸੀਂ ਮੈਸੇਜ ਕਰਕੇ ਛੱਡੀ ਜਾਇਓ, ਜੋ ਵੀ ਪੁੱਛਣਾ ਮੈਸੇਜ ਕਰਕੇ ਛੱਡਿਓ ਬਸ। ਦੇਖੋ, ਮੈਂ ਹੁਣ ਵੀ ਕਹਿੰਦੀ ਹਾਂ, ਫੋਨ ਮੈਂ ਕਿਸੇ ਦਾ ਨਹੀਂ ਚੱਕਣਾ, ਸਿਰਫ ਮੈਂ ਮੈਸੇਜ ਪੜ੍ਹੂੰਗੀ। ਜੇ ਮੈਸੇਜ ਲਿਖਣਾ ਤਾਂ ਪੰਜਾਬੀ 'ਚ ਲਿਖਿਓ, ਅੱਵਲ ਤਾਂ ਲਿਖਣ ਦੀ ਲੋੜ ਨਹੀਂ, ਅੱਜ ਕੱਲ੍ਹ ਮੈਕ ਰਾਹੀਂ ਕਰ ਦਿੰਦਾ ਲਾ, ਬੋਲ ਕੇ ਤੁਸੀਂ ਕਰਦੇ ਹੋ, ਪਰ ਕਰਿਓ ਪੰਜਾਬੀ 'ਚ ਬੋਲ ਕੇ ਵੀ। ਜੇ ਤੁਸੀਂ ਇੰਗਲਿਸ਼ ਬੋਲੋਗੇ, ਮੈਂ ਨਹੀਂ ਸਮਝ ਸਕਦੀ। ਮੈਂ ਤੁਹਾਨੂੰ ਕਮੈਂਟਾਂ ਬਾਰੇ ਵੀ ਕਹਿੰਦੀ ਵੀ ਪੰਜਾਬੀ 'ਚ ਕਰੋ। ਜੇ ਤੁਹਾਨੂੰ ਨਹੀਂ ਪੰਜਾਬੀ ਆਉਂਦੀ, ਕਿਸੇ ਹੋਰ ਤੋਂ ਕਰਵਾ ਲਓ। ਕਿ ਮੈਨੂੰ ਕਿਹੜਾ ਇੰਗਲਿਸ਼ ਆਉਂਦੀ, ਚਾਹੇ ਮੈਨੂੰ ਗਾਲਾਂ ਕੱਢੀ ਜਾਓ, ਸਿੱਧੀ ਗੱਲ ਹੈ ਕਿ ਨਹੀਂ, ਜਾਂ ਮੈਨੂੰ ਪੜ੍ਹਨੀ ਨਹੀਂ ਆਉਂਦੀ। ਪਹਿਲੀ ਤਾਂ ਗੱਲ, ਮੈਂ ਕਮੈਂਟ ਬਹੁਤ ਘੱਟ ਪੜ੍ਹਦੀ ਹਾਂ, ਮੈਂ ਖੋਲ੍ਹਦੀ ਬਹੁਤ ਘੱਟ ਹਾਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਇੰਨਾ ਕੁ ਵੀ ਮਸੀਂ ਮੈਂ ਕੱਢਦੀ ਹਾਂ ਵੀਡੀਓ ਪਾਉਣ ਨੂੰ ਵੀ। ਦੇਖੋ, ਜੇ ਤੁਸੀਂ ਪਹਿਲੀ ਵਾਰ ਪੇਜ 'ਤੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਪਹਿਲਾਂ ਪਹੁੰਚੇ। ਵੀਡੀਓ ਨੂੰ ਲਾਇਕ ਜ਼ਰੂਰ ਕਰਿਆ ਕਰੋ, ਬਾਕੀ ਨਮੋ ਨਾਰਾਇਣ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਆ ਕਰੋ। ਦੇਖੋ, ਕੋਈ ਪੈਸਾ ਧੇਲਾ ਨਹੀਂ ਲੈਂਦੇ, ਕੋਈ ਸਾਡਾ ਸਕੈਨਰ ਨਹੀਂ ਲਾਇਆ, ਕੋਈ ਮੇਰੀ ਫੋਨ 'ਤੇ ਗੱਲ ਕਰਨ ਦੀ, ਮੈਸੇਜ ਭੇਜਣ ਦੀ ਕੋਈ ਫੀਸ ਨਹੀਂ, ਫ੍ਰੀ ਆ। ਜਿੰਨੇ ਮਰਜ਼ੀ ਮੈਸੇਜ ਛੱਡੋ, ਸਾਰੇ ਫ੍ਰੀ ਹੋਊਗਾ, ਕੁਛ ਨਹੀਂ ਮੈਂ ਲੈਣਾ ਕਿਸੇ ਤੋਂ। ਦੇਖੋ, ਬਹੁਤ ਲੋਕੀ ਬਰਬਾਦੀ ਕਰ ਚੁੱਕੇ ਨੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਪੈਸਿਆਂ ਵਾਲੀ ਤਾਂ, ਪਰ ਪੈਸਾ ਕੋਈ ਨਹੀਂ ਲੈਣਾ। ਬਸ ਇੰਨੇ ਕੁ ਛੋਟੇ ਛੋਟੇ ਕੰਮ ਨੇ, ਜੇ ਆਪਣੇ ਕੰਮ ਬਣਨ ਲੱਗ ਜਾਣ, ਆਪਾਂ ਨੂੰ ਕੀ ਮਾੜਾ। ਮੈਂ ਤੁਹਾਨੂੰ ਕਿਸੇ ਵੀਡੀਓ 'ਚ ਦੱਸੂੰਗੀ, ਮੈਂ ਇੱਕ ਕੰਮ ਕੀਤਾ ਸੀ, ਮੇਰੇ ਛੇ ਕੰਮ ਬਣੇ, ਪਰ ਮੈਂ ਯਕੀਨ ਨਾਲ ਨਹੀਂ ਸੀ ਕੀਤਾ, ਮੈਂ ਮਜ਼ਾਕ ਮਜ਼ਾਕ ਵਿੱਚ ਕੀਤਾ ਸੀ, ਹਾਸੇ 'ਚ ਮੈਂ ਦੇਖ ਲੈਂਦੇ ਕਰਕੇ। ਉਸ ਤੋਂ ਬਾਅਦ ਮੈਂ ਤੁਹਾਨੂੰ ਵੀਡੀਓ ਪਾਉਣ ਲੱਗੀ ਹਾਂ। ਉਨਾ ਚਿਰ ਮੈਂ ਵੀਡੀਓ ਨਹੀਂ ਪਾਈ ਜਿੰਨਾ ਚਿਰ ਮੈਂ ਆਪਦੇ ਉੱਤੇ ਪਹਿਲਾਂ ਇਸ ਚੀਜ਼ ਨੂੰ ਐਕਸਪੀਰੀਅੰਸ ਨਹੀਂ ਕੀਤਾ।